ਭਾਈ, ਕੀ ਨਾਮ ਤੁਹਾਡਾ?
ਮਨਿੰਦਰ ਸਿੰਘ।
ਕੀ ਘਟਨਾ ਹੋਈ ਰਾਤ ਤੁਹਾਡੇ ਨਾਲ?
ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਅਤੇ ਮੈਂ ਆਪਣੀ ਵਾਈਫ ਨੂੰ ਇੱਥੇ ਸਹੁਰੇ ਆਪਣੇ ਛੱਡਣ ਆਇਆ ਹਾਂ ਅਤੇ ਆਇਆ ਅਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੂਨ ਕੱਢ ਕੇ ਰਾਤੀ ਅਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਸੀ ਅਤੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਇਆ ਕੋਈ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ। ਮੈਂ ਕਿਹਾ ਚੱਲ ਕਾਗਜ਼ ਉੱਪਰ ਰੱਖ ਲੈਂਦੇ ਹਾਂ ਅਤੇ ਸਵੇਰੇ ਸਾਸੂ ਮਾਂ ਉੱਠੇ ਕੋਈ ਪੰਜ ਸਵਾ ਪੰਜ ਵਜੇ ਵਾਸ਼ਰੂਮ ਲਈ ਅਤੇ ਉਹ ਗਏ ਅਤੇ ਮੈਨੂੰ ਕਹਿ ਰਹੇ ਗੱਡੀ ਕਿੱਥੇ ਲਗਾਈ? ਮੈਂ ਕਿਹਾ ਗੱਡੀ ਤਾਂ ਮੰਮੀ ਸਾਹਮਣੇ। ਕਹਿੰਦੇ ਸਾਹਮਣੇ ਤਾਂ ਹੈ ਕੁਛ ਨਹੀਂ, ਤੂੰ ਜਾ ਕੇ ਦੇਖ ਕੇ ਆ। ਗੱਡੀ ਦੇਖੀ ਤਾਂ ਸਰ ਗੱਡੀ ਨਹੀਂ ਹੈਗੀ।
ਕਿਹੜੀ ਗੱਡੀ ਸੀ?
ਗੱਡੀ ਸਰ ਸ਼ੈਵਰਲੈਟ ਬੀਟ ਹੈਗੀ ਜੀ, ਦੋ ਹਜ਼ਾਰ ਸੋਲਾਂ ਮਾਡਲ, ਡੀਜ਼ਲ ਗੱਡੀ।
ਕਿੰਨੇ ਵਜੇ ਲਾਈ ਹੈ ਤੁਸੀਂ?
ਮੈਂ ਤਾਂ ਸਰ ਲਾਤੀ ਸਵਾ ਕੁ ਸੱਤ, ਸਾਢੇ ਸੱਤ ਵਜੇ ਆਇਆ ਮੈਂ ਅੰਮ੍ਰਿਤਸਰੋਂ ਆ ਕੇ, ਮੈਂ ਡਾਇਰੈਕਟ ਇੱਥੇ ਲਾਤੀ। ਸਮਾਨ ਸਮੂਨ ਕੱਢਿਆ, ਮੈਂ ਦੋ ਤਿੰਨ ਵਾਰੀ ਗਿਆ ਵਾਂ ਅਤੇ ਸਮਾਨ ਸਮੂਨ ਕੱਢਿਆ, ਮੈਂ ਸਮਾਨ ਕੱਢ ਕੇ ਲਿਆਇਆ।
ਗੱਡੀ ਦਾ ਨੰਬਰ ਨੰਬਰ ਕੀ?
P B zero two D A ਅਠੱਤਰ ਚੌਂਤੀ।
ਸਰ, ਕੋਈ ਸੀਸੀਟੀਵੀ ਉਹਦੀ ਵੀਡੀਓ ਕੋਈ ਦੇਖੀ ਹੋਈ?
ਸੀਸੀਟੀਵੀ ਸਰ ਮੈਂ ਕਢਾਈਆਂ, ਫੁਟੇਜ ਹੈਗੀਆਂ। ਜੈਨ ਦੇ ਵਿੱਚ ਆਏ ਨੇ, ਪਤਾ ਨਹੀਂ ਕਿੰਨੇ ਜਾਣੇ ਨੇ, ਜੈਨ ਦੇ ਵਿੱਚੋਂ ਨਿਕਲੇ ਆ। ਇੱਕ ਨੇ ਪਤਾ ਨਹੀਂ ਲੋਕ ਲੂਕ ਤੋੜਿਆ, ਕੀ ਕੀਤਾ, ਮੁੜ ਕੇ ਦਸ ਮਿੰਟ ਵੀ ਨਹੀਂ ਲਾਏ ਹਾਰਡਲੀ ਅਤੇ ਗੱਡੀ ਲੈ ਗਏ। ਜੈਨ ਅੱਗੇ ਜਾ ਰਹੀ ਹੈ ਅਤੇ ਗੱਡੀ ਪਿੱਛੇ ਜਾ ਰਹੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਰ ਹੈਗੀ ਹੈ ਤਕਰੀਬਨ ਤਿੰਨ ਵੱਜ ਕੇ ਤੀਹ ਤੋਂ ਚਾਲੀ ਮਿੰਟ ਦੇ ਵਿੱਚ ਵਿੱਚ ਦੀ।
ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਸਰ ਮੈਂ ਸਵੇਰੇ ਕੀਤੀ ਆ, ਸੌ ਨੰਬਰ 'ਤੇ ਕਾਲ ਕੀਤਾ ਸੀ। ਮੁੜ ਕੇ ਮੈਨੂੰ ਫੋਨ ਆਇਆ ਸੀ ਉੱਧਰੋਂ ਥਾਣੇ ਤੋਂ ਅਤੇ ਉਹ ਲਿਖ ਕੇ ਵਗੈਰਾ ਲੈ ਕੇ ਗਏ ਸਾਰਾ ਡਾਟਾ।
ਤੇ ਆਏ ਤੁਸੀਂ ਸਹੁਰੇ ਜੀ ਆਪਣੇ?
ਮੈਂ ਸਹੁਰੇ ਹੀ ਆਇਆ ਸਰ, ਛੱਡਣ ਆਇਆ ਵਾਈਫ ਨੂੰ।
ਅੰਮ੍ਰਿਤਸਰ।
ਜੀ।